ਜਲੰਧਰ ਸਮੇਤ ਪੰਜਾਬ ਦੇ ਕਈ ਹਿੱਸਿਆਂ ਵਿੱਚ ਸੀਤ ਲਹਿਰ ਦਾ ਪ੍ਰਕੋਪ ਜਾਰੀ ਹੈ। ਸਵੇਰ ਸ਼ਾਮ ਪੈਣ ਵਾਲੀ ਸੰਘਣੀ ਧੁੰਦ ਨਾਲ ਸੜਕੀ, ਰੇਲ ਅਤੇ ਹਵਾਈ ਆਵਾਜਾਈ 'ਚ ਵਿਘਨ ਪੈ ਰਿਹਾ ਹੈ। ਪੇਸ਼ ਹੈ ਇੱਕ ਰਿਪੋਰਟ। ਧੁੰਦ ਦੇ ਚੱਲਦਿਆਂ ਸੜਕਾਂ ਤੇ ਲੋਕਾਂ ਨੂੰ ਦਿਨ ਵੇਲੇ ਵੀ ਆਪਣੇ ਟਿਕਾਣੇ ਤੇ ਪੁੱਜਣ ਲਈ ਵਾਹਨਾਂ ਦੀਆਂ ਬੱਤੀਆਂ ਜਗਾ ਕੇ ਰੱਖਣੀਆਂ ਪੈਂਦੀਆਂ ਨੇ। ਸਵੇਰੇ ਸ਼ਾਮ ਪੈਣ ਵਾਲੀ ਤਰੇਲ ਨਾਲ ਪੈਦਲ ਚੱਲਣ ਵਾਲੇ ਲੋਕਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਵੇਰੇ ਜਲਦੀ ਅਤੇ ਦੇਰ ਸ਼ਾਮ ਦਫ਼ਤਰਾਂ, ਮੰਡੀਆਂ, ਅਖਬਾਰਾਂ ਵੰਡਣ, ਦੁੱਧ, ਸਬਜ਼ੀਆਂ ਆਦਿ ਦੀ ਸਪਲਾਈ ਲਈ ਆਉਣ ਜਾਣ ਵਾਲਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਵਧੇਰੇ ਖੱਜਲ ਖੁਆਰੀ ਦੋ ਪਹੀਆ ਵਾਹਨ ਚਾਲਕਾਂ ਦੀ ਹੁੰਦੀ ਏ। ਠੰਡ ਦੇ ਵਧਣ ਕਾਰਨ ਲੋਕ ਕਾਫੀ ਪਰੇਸ਼ਾਨ ਨੇ ਅਤੇ ਠੰਡ ਤੋਂ ਬਚਣ ਲਈ ਅੱਗ, ਹੀਟਰਾਂ ਅਤੇ ਗੀਜ਼ਰਾਂ ਦਾ ਸਹਾਰਾ ਲੈ ਰਹੇ ਨੇ।
ਠੰਡ ਬਹੁਤ ਵੱਧ ਚੁੱਕੀ ਜੀ। ਅਸੀਂ ਆਪਣਾ ਅੱਗ ਸੇਕ ਕੇ ਬਚਾਅ ਕਰ ਰਹੇ ਹਾਂ ਔਰ ਮੇਰੇ ਵੀਰ ਵੀ ਨਾਲ ਬੈਠੇ ਹੋਏ ਨੇ ਔਰ ਬਿਮਾਰੀਆਂ ਵੱਧ ਗਈਆਂ। ਅਸੀਂ ਸਾਰੇ ਵੀਰ ਮਿਲ ਕੇ 2-4 ਘੰਟੇ ਹਰ ਰੋਜ਼ ਅੱਗ ਸੇਕ ਕੇ ਆਪਣਾ ਗੁਜ਼ਾਰਾ ਕਰ ਰਹੇ ਹਾਂ।
ਪੰਜਾਬ ਦੇ ਨਾਲ ਨਾਲ ਆਪਣੇ ਜਲੰਧਰ ਸਿਟੀ ਦੇ ਵਿੱਚ ਵੀ ਠੰਡ ਦਾ ਬਹੁਤ ਜ਼ਿਆਦਾ ਕਹਿਰ ਹੈ। ਅਸੀਂ ਵੀ ਅੱਗ ਸੇਕ ਰਹੇ ਹਾਂ ਤੇ ਠੰਡ ਦੇ ਨਾਲ ਬਚਾਅ ਕਰ ਰਹੇ ਹਾਂ ਤੇ ਸਾਡੀ ਸਾਰੀ ਸਲਾਹ ਇਹੀ ਹੈ ਸਾਰੇ ਭਰਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਕਿ ਵੀ ਠੰਡ ਨਾਲ ਬਚਾਅ ਕਰੋ ਆਪਣਾ।
ਠੰਡ ਦੇ ਮੌਸਮ ਵਿੱਚ ਖੰਘ ਅਤੇ ਜ਼ੁਕਾਮ ਦੀਆਂ ਸ਼ਿਕਾਇਤਾਂ ਵੀ ਇੱਕਦਮ ਵੱਧ ਗਈਆਂ ਨੇ। ਡਾਕਟਰਾਂ ਮੁਤਾਬਕ ਅਜਿਹਾ ਮੌਸਮ ਦੇ ਬਦਲਾਅ ਕਾਰਨ ਹੀ ਹੋ ਰਿਹਾ ਹੈ। ਛਾਤੀ ਦੇ ਰੋਗਾਂ ਦੇ ਮਾਹਰ ਡਾਕਟਰ ਦੀਪਕ ਮੋਦੀ ਦਾ ਕਹਿਣਾ ਹੈ ਕਿ ਠੰਡ ਕਾਰਨ ਬਜ਼ੁਰਗ ਅਤੇ ਬੱਚੇ ਜ਼ਿਆਦਾਤਰ ਇਸ ਮੌਸਮ ਨਾਲ ਬਿਮਾਰ ਹੋ ਰਹੇ ਨੇ।
ਦੋਸਤੋ, ਜਿਵੇਂ ਤੁਹਾਨੂੰ ਪਤਾ ਕਿ ਸਰਦੀ ਬਹੁਤ ਵੱਧ ਗਈ ਹੈ ਔਰ ਚਾਰੋਂ ਪਾਸੇ ਧੁੰਦ ਸ਼ੁਰੂ ਹੋ ਗਈ ਹੈ, ਤੇ ਅਸੀਂ ਪੇਸ਼ੈਂਟ ਨੂੰ ਇਹ ਕਹਿੰਦੇ ਹਾਂ ਕਿ ਇਸ ਮੌਸਮ ਵਿੱਚ ਆਪਣਾ ਕੀ ਖਾਸ ਖਿਆਲ ਰੱਖਣਾ ਹੈ ਕਿ ਜੇ ਹੋ ਸਕੇ ਸੈਰ ਨਾ ਕਰੋ, ਕੋਈ ਹੈਵੀ ਐਕਸਰਸਾਈਜ਼ ਨਾ ਕਰੋ। ਜੇ ਤੁਹਾਨੂੰ ਕੋਈ ਐਕਸਰਸਾਈਜ਼ ਕਰਨ ਦੀ ਲੋੜ ਪੈਂਦੀ ਹੈ ਜਾਂ ਕੁਛ ਐਗਜ਼ਰਸ਼ਨ ਕਰਨ ਦੀ ਲੋੜ ਪੈਂਦੀ ਹੈਗੀ ਹੈ, ਕੋਸ਼ਿਸ਼ ਕਰੋ ਕਿ ਆਪਣਾ ਮੂੰਹ ਢੱਕ ਕੇ ਰੱਖੋ ਤਾਂ ਕਿ ਠੰਡੀ ਹਵਾ ਸਿੱਧੀ ਫੇਫੜਿਆਂ ਨੂੰ ਨਾ ਪਵੇ।
ਸੂਬੇ 'ਚ ਵੱਧਦੀ ਠੰਡ ਕਾਰਨ ਵਿਜ਼ੀਬਿਲਟੀ ਅਚਾਨਕ ਘਟ ਗਈ ਹੈ। ਧੁੰਦ ਕਾਰਨ ਹਾਈਵੇ ਤੇ ਵਾਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬ ਟ੍ਰੈਫਿਕ ਪੁਲਿਸ ਦੇ ASI Sukhdev Singh ਨੇ ਕਿਹਾ ਕਿ ਖਰਾਬ ਮੌਸਮ ਦੇ ਚਲਦਿਆਂ ਲੋਕਾਂ ਨੂੰ ਵਾਹਨ ਸੰਭਲ ਕੇ ਅਤੇ ਹੌਲੀ ਚਲਾਉਣੇ ਚਾਹੀਦੇ ਨੇ।
ਮੈਂ ਆਮ ਪਬਲਿਕ ਨੂੰ ਇਹ ਕਹਿਣਾ ਚਾਹੁੰਦਾ ਜੀ, ਅੱਜ ਕੱਲ੍ਹ ਧੁੰਦ ਕਾਰਨ ਵਿਜ਼ੀਬਿਲਟੀ ਘੱਟ ਜਾਂਦੀ ਆ। ਇਸ ਕਰਕੇ ਜਿੰਨਾ ਵੀ ਹੋ ਸਕਦਾ ਆ, ਆਪਾਂ ਗੱਡੀ ਜਿਹੜੀ ਸਲੋ ਚਲਾਓ, ਧਿਆਨ ਨਾਲ ਆਪਣਾ ਵੀ ਧਿਆਨ ਰੱਖੋ ਤੇ ਅਗਲੇ ਦਾ ਵੀ ਧਿਆਨ ਰੱਖੋ, ਜਿੰਨਾ ਕੋਈ ਦੁਰਘਟਨਾ ਨਾ ਵਾਪਰੇ, ਠੀਕ ਹੈ ਨਾ, ਨਾ ਅਗਲੇ ਦਾ ਜਾਨੀ ਮਾਲੀ ਨੁਕਸਾਨ ਹੋਵੇ, ਨਾ ਆਪਣਾ ਨੁਕਸਾਨ ਹੋਵੇ।
ਜਲੰਧਰ ਤੋਂ ਪ੍ਰਸਾਰ ਭਾਰਤੀ ਦੇ ਪ੍ਰਤੀਨਿਧ ਰਮਾ ਸ਼ੰਕਰ ਦੀ ਰਿਪੋਰਟ।